ਸਾਰੇ ਬਾਬਾ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਗੇਂਦਿਆਂ ਦੀ ਫੱਕ ਪੱਟੀ ਗਈ ਬਈ, ਇੰਨਾ ਕਾਹਤੋਂ ਪਰੇਸ਼ਾਨ ਹੋਇਆ? ਤਾਂ ਪਰੇਸ਼ਾਨ ਹੁੰਦੇ ਸੀ ਬਾਈ। ਤੁਸੀਂ ਫੁੱਲ ਦੇਖੋ ਯਾਰ, ਆਹ ਫੁੱਲ, ਇਹੋ ਜਿਹੇ ਫੁੱਲ ਕੱਢਦੇ ਆ ਬਾਈ ਇਹ। ਤੁਸੀਂ ਐਂ ਵੀ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, ਪਤਾ ਹੀ ਨਹੀਂ ਯਾਰ ਕਿੰਨੇ ਕੁ ਫੁੱਲ ਚੱਕੀ ਬੈਠੇ ਆ। ਬਸ ਗੱਲ ਹੀ ਖਤਮ ਆ ਬਾਈ। ਆਪਾਂ ਇੱਧਰ ਲਾਤੇ ਸੀਗੇ ਉਹਦੇ ਸਾਰੇ ਧੁਰ ਤੱਕ, ਤੇ ਉਧਰ ਆਪਣੇ ਬਾਈ ਆਪਾਂ ਲਾਉਣੇ ਸੀਗੇ ਤੇ ਰਾਤ ਨੂੰ ਹੀ ਕੋਈ ਚੋਰੀ ਕਰਕੇ ਲੈ ਗਿਆ ਉਹਦੇ ਪਨੀਰੀ। ਤਾਂ ਕਰਕੇ ਇੰਨਾ ਮਨ ਦੁਖਿਆ ਬਾਈ ਆਪਣਾ ਵੀ ਯਾਰ ਆਪਣੀ ਕੋਈ ਪਨੀਰੀ ਚੋਰੀ ਕਰਕੇ ਲੈ ਗਿਆ, ਕਿਉਂਕਿ ਇਹਦਾ ਬੀਜ ਬਾਈ ਬੜਾ ਮਹਿੰਗਾ ਆਇਆ ਸੀਗਾ। ਜਿਹੜੇ ਆਹ ਬਾਈ ਜਿਵੇਂ ਆਹ ਫੁੱਲ ਬਣਿਆ, ਇਹ ਸਭ ਆਹ ਫੁੱਲ ਸਹੀ ਬਣਿਆ ਪਿਆ ਹੁਣ, ਆਹ ਫੁੱਲ ਹਲੇ ਹੌਲੀ ਹੌਲੀ ਬਣਦੇ ਤੁਰੇ ਆਉਂਦੇ ਆ। ਤਾਂ ਬਾਈ ਆਪਣਾ ਇੰਨਾ ਮਨ ਦੁਖੀ ਹੋਇਆ ਸੀ ਕਿਉਂਕਿ ਐਡੇ ਐਡੇ ਫੁੱਲ ਲੱਗਦੇ ਆ ਬਾਈ ਇਹਨਾਂ ਤੇ। ਤੇ ਤੁਸੀਂ ਕਹਿੰਦੇ ਕਾਹਤੋਂ ਪਰੇਸ਼ਾਨ ਹੋ ਰਿਹਾ, ਬਾਪੂ ਵੀ ਤਾਂ ਹੀ ਪਰੇਸ਼ਾਨ ਇੰਨਾ ਹੋਇਆ ਸੀ। ਇਹ ਫੁੱਲ ਬਾਈ ਬਹੁਤ ਚੰਗੇ ਫੁੱਲ ਬਣਦੇ ਆ, ਜਿਹੜਾ ਆਪਾਂ ਸੀਡ ਲਿਆ ਕੇ ਬੀਜਦੇ ਹੁੰਦੇ ਆ ਇਸ ਸਾਲ, ਬਹੁਤ ਸੋਹਣਾ ਲੱਗਦਾ। ਤੇ ਬਾਕੀ ਬਾਈ ਦੂਸਰਾ ਨੰਬਰ ਇਹ ਆ ਵੀ ਇਹਦੇ ਨਾਲ ਨਾ ਆਪਾਂ ਮੰਨ ਕੇ ਚੱਲੋ ਵੀ ਖੇਤ ਤਾਂ ਸੋਹਣਾ ਸੋਹਣਾ ਲੱਗਦੀ ਆ, ਨੀਮਾਟੋਡ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ ਖੇਤ ਦੇ ਵਿੱਚ ਜਦੋਂ ਆਪਾਂ ਇਹਨੂੰ ਉਹ ਕਰਦੇ ਆ।
ਸੁੰਡੀ ਵੀ ਬਹੁਤ ਘੱਟ ਆਉਂਦੀ ਹੈ।
ਹਾਂ, ਹਰੇਕ ਚੀਜ਼ ਹੀ ਘੱਟ ਨੇ, ਕਿਉਂਕਿ ਦੇਖੋ ਇਹ ਤੇ ਮਖਿਆਲ ਜ਼ਿਆਦਾ ਹੁੰਦਾ, ਪੋਲੀਨੇਸ਼ਨ ਜ਼ਿਆਦਾ ਹੁੰਦਾ ਤੇ ਜ਼ਿਆਦਾ ਆਪਣੇ ਫਲ ਲੱਗਦਾ ਗਾ ਖੇਤ ਨੂੰ। ਤਾਂ ਕਰਕੇ ਵੀ ਆਪਾਂ ਉਹਦੇ ਇੰਨਾ ਪਰੇਸ਼ਾਨ ਹੋਏ ਸੀ, ਕਿਉਂਕਿ ਫੁੱਲ ਬਾਹਲੇ ਸੋਹਣੇ ਲੱਗਦੇ ਸੀ ਗੇਂਦਿਆਂ ਤੇ।